ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤੇ ਪਿਓ ਦੇ ਵੱਲੋਂ ਹੀ ਆਪਣੇ ਬੱਚਿਆਂ ਨੂੰ ਦਰਅਸਲ ਅਗਵਾ ਕਰਵਾ ਲਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਦਰਅਸਲ ਪਿਓ ਨੇ ਆਪਣੇ ਹੀ ਬੱਚਿਆਂ ਨੂੰ ਸਹੁਰੇ ਘਰ ਤੋਂ ਅਗਵਾ ਕਰ ਲਿਆ ਸੀ ਔਰ ਪਤੀ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ, ਜਿਸ ਦੇ ਕਾਰਨ ਪਤਨੀ ਆਪਣਾ ਘਰ ਛੱਡ ਕੇ ਪਿਛਲੇ ਕਈ ਸਾਲਾਂ ਤੋਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਸੀ। ਦਰਅਸਲ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੇ ਵਿੱਚ ਤੜਕਸਾਰ ਤਰਨ ਤਾਰਨ ਤੋਂ ਆਏ ਕੁਝ ਵਿਅਕਤੀਆਂ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਜਬਰੀ ਦੋ ਬੱਚਿਆਂ ਨੂੰ ਅਗਵਾ ਕੀਤਾ ਸੀ, ਜਿਸ ਤੋਂ ਬਾਅਦ ਪਤਾ ਲੱਗਾ ਕਿ ਦੋਨੋਂ ਪਤੀ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ ਤੇ ਪਤਨੀ ਕਈ ਸਾਲਾਂ ਤੋਂ ਆਪਣੇ ਪੇਕੇ ਘਰ ਆ ਕੇ ਰਹਿ ਰਹੀ ਸੀ ਤੇ ਉਸ ਦਾ ਪਤੀ ਮਨਦੀਪ ਸਿੰਘ ਔਲਖ ਨੇ ਆਪਣੇ ਸਾਥੀਆਂ ਦੇ ਨਾਲ ਆਪਣੇ ਸਹੁਰੇ ਪਿੰਡ ਸਾਧੂ ਚੱਕ ਘਰ ਦੇ ਵਿੱਚ ਦਾਖਲ ਹੋ ਕੇ ਦੋਨਾਂ ਬੱਚਿਆਂ ਨੂੰ ਜਬਰੀ ਅਗਵਾ ਕਰ ਲਿਆ ਗਿਆ ਸੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਸੀ। ਤਾਂ ਅੱਜ ਪੁਲਿਸ ਨੇ ਦੋਨਾਂ ਬੱਚਿਆਂ ਨੂੰ ਬਰਾਮਦ ਕਰਕੇ ਮਾਂ ਦੇ ਹਵਾਲੇ ਕਰ ਦਿੱਤਾ ਤੇ ਕਿਹਾ ਕਿ ਆਰੋਪੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਮੋਹਨ ਸਿੰਘ ਨੇ ਦੱਸਿਆ ਕਿ ਕੁਝ ਵਿਅਕਤੀ ਪਿੰਡ ਸਾਧੂ ਚੱਕ ਵਿਖੇ ਘਰ ਅੰਦਰ ਦਾਖਲ ਹੋ ਕੇ ਦੋ ਬੱਚਿਆਂ ਨੂੰ ਅਗਵਾ ਕਰਕੇ ਲੈ ਗਏ ਸੀ ਤੇ ਘਰ ਦੀ ਭੰਨਤੋੜ ਵੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਸੀਸੀਟੀਵੀ ਵੀਡੀਓ ਸਾਹਮਣੇ ਆਉਣ ਤੇ ਪਰਿਵਾਰ ਦੇ ਬਿਆਨ ਦਰਜ ਕਰਨ ਤੋਂ ਬਾਅਦ ਪਤਾ ਲੱਗਾ ਕਿ ਪਤੀ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ। ਮਾਣਯੋਗ ਅਦਾਲਤ ਦੇ ਵਿੱਚ ਇਸ ਕੇਸ ਦਾ ਲੱਗਾ ਹੋਇਆ ਹੈ, ਪਰ ਲੜਕੀ ਦੇ ਪਿਤਾ ਮਨਦੀਪ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਦੋਨਾਂ ਬੱਚਿਆਂ ਨੂੰ ਅਗਵਾ ਕੀਤਾ ਸੀ ਤੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਸੀ।
ਸਾਰੀ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਅੱਗੇ ਵੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ ਥੈਂਕਫੁਲ ਕਰਾਂ, ਉਨਾ ਹੀ ਘੱਟ ਹੈ। ਇਹਨਾਂ ਨੇ ਬਹੁਤ ਆਪਣਾ ਹਾਰਡ ਵਰਕ ਕੀਤਾ। ਸੋ ਮੈਂ ਰੀਅ- ਇਹਨਾਂ ਦੀ ਬਹੁਤ ਮੈਂ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ ਕਿ ਮੈਂ ਬਸ ਥੈਂਕਫੁਲ ਹਾਂ ਇਹਨਾਂ ਦਾ।
ਸਰ, ਮੈਂ ਤੇ ਐਸਐਸਪੀ ਸਾਹਿਬਾਨ ਦਾ, ਜਿੰਨੇ ਵੀ ਵੱਡੇ ਅਫਸਰ ਨੇ, ਪੁਲਿਸ ਅਫਸਰ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਥੋੜ੍ਹਾ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੌਂਪੇ। ਤੇ ਮੈਂ ਤੇ ਇਹੀ ਕਹਿੰਦੀ ਹਾਂ ਵੀ ਇਨ ਸਾਡੇ ਗੁਰਦਾਸਪੁਰ 'ਚ ਕਦੀ ਵੀ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ 'ਚ ਇੱਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ, ਉਹਨਾਂ ਦਾ ਹੱਲ ਕਰ ਲੈਂਦੇ।
ਉਹ ਜਿਹੜੀ ਛੱਬੀ ਤਰੀਕ ਦੀ ਵੀਡੀਓ ਵਾਇਰਲ ਸੀ, ਉਸ ਦੇ ਸੰਬੰਧੀ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਇੱਕੀ ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ, ਜਿਸ ਸੰਬੰਧੀ ਮਾਨਯੋਗ ਐਸ ਐਸ ਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਜਿਹੜੀਆਂ ਰੇਡ ਕਰ ਰਹੀਆਂ ਸੀ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਹੋਇਆ ਸੀ, ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ, ਉਹ ਅੱਜ ਅਸੀਂ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ।
ਇਹ ਸਰ ਝਗੜਾ ਘਰੇਲੂ ਝਗੜਾ ਕੀ ਝਗੜਾ ਜੀ ਇਹ?
ਇਹਨਾਂ ਦਾ ਫੈਮਿਲੀ ਡਿਸਪਿਊਟ ਸੀ ਦੋਨਾਂ ਦਾ, ਹਸਬੈਂਡ ਵਾਈਫ ਦਾ।
ਇਹ ਜਿਹੜਾ ਬੰਦਾ ਹੈਗਾ ਵਾ, ਇਹ ਕਿੱਥੋਂ ਦਾ ਰਹਿਣ ਵਾਲਾ ਹੈਗਾ ਜੀ?
ਜਿਹੜਾ ਮਨਦੀਪ ਸਿੰਘ ਹੈ, ਡਿਸਟ੍ਰਿਕਟ ਤਰਨਤਾਰਨ, ਥਾਣਾ ਖਾਲੜਾ ਦਾ ਰਹਿਣ ਵਾਲਾ, ਪਿੰਡ ਫਤਿਹਪੁਰ।
ਇਹ ਜਿਹੜੀ ਕੁੜੀ ਹੈਗੀ, ਕਿੰਨੇ ਚਿਰ ਤੋਂ ਕੇਸ ਚੱਲ ਰਿਹਾ ਇਹਨਾਂ ਦਾ?
ਇਹਨਾਂ ਦਾ ਤੇਈ ਵੀਹ ਸੌ ਤੇਈ ਤੋਂ ਕੇਸ ਚੱਲ ਰਿਹਾ ਇਹਨਾਂ ਦਾ, ਆਪਸੀ ਡਿਸਪਿਊਟ ਚੱਲ ਰਿਹਾ, ਫੈਮਿਲੀ ਡਿਸਪਿਊਟ।
ਹੁਣ ਜਿਹੜੇ ਬੱਚੇ ਨੇ ਬਰਾਮਦ ਕਰਕੇ ਹ- ਹਵਾਲੇ ਕਰਤੇ ਗਏ?
ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਦਿੱਤੇ।
ਤੇ ਕਿੰਨੇ ਬੰਦੇ ਖਿਲਾਫ ਐਫ ਦਰਜ ਹੋਈ ਹੈ ਜੀ?
ਐਫ ਆਈ ਆਰ ਛੇ ਬੰਦਿਆਂ ਦੇ ਬਾਈ ਨੇਮ, ਬਾਕੀ ਅਨਨੋਨ।
ਰੇਡ ਕਰ ਰਿਹਾ ਪੁਲਿਸ ਵਾਲੇ, ਰੇਡ ਕਰ ਰਹੀ ਹੈ ਫੜਨ ਵਾਸਤੇ?
ਹਾਂ ਹਾਂ ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ।